ਹੋਣੀ ਦਾ ਕਹਿਰ ਵੇਖੋ, ਅਮਰੀਕਾ ਤੋਂ ਕੇਰ ਕੇ ਲਿਆਈ ਦੋ ਸਾਂਢੂਆਂ ਨੂੰ। ਆਏ ਤਾਂ ਆਪਣੇ ਸਾਲੇ ਦੇ ਵਿਆਹ ਤੇ ਸੀ, ਖੁਸ਼ੀ ਵੀ ਸਾਂਝੀ ਕੀਤੀ, ਸਾਲੇ ਦਾ ਵਿਆਹ ਵੀ ਚਾਵਾਂ ਨਾਲ ਹੋ ਗਿਆ ਤੇ ਅੱਜ ਇੱਕ ਸਾਂਢੂ ਨੇ ਪਰਿਵਾਰ ਸਮੇਤ ਅੱਜ ਸਵੇਰੇ ਚਾਰ ਵਜੇ ਅਮਰੀਕਾ ਦਾ ਜਹਾਜ਼ ਫੜਨਾ ਸੀ। ਪਿੰਡ ਮਿਸ਼ਰਪੁਰੇ 'ਚ ਟੈਂਪੂ ਟਰੈਵਲ ਤੇ ਸਾਰੇ ਬੈਗ ਲੋਡ ਸੀ, ਪਰਿਵਾਰ ਤਿਆਰ ਸੀ, ਪਰ ਕਾਹਨੂੰਵਾਨ ਰੋਡ ਤੇ ਅੱਜ ਚਕਨਾ ਚੂਰ ਹੋਈ ਸਵਿਫਟ 'ਚ ਦੋ ਸਾਂਢੂਆਂ ਸਮੇਤ ਚਾਰ ਲੋਕ ਸਵਾਰ ਸੀ। ਟਰੈਕਟਰ ਦੇ ਨਾਲ ਇੰਨਾ ਭਿਆਨਕ ਹਾਦਸਾ ਵਾਪਰਿਆ ਕਿ ਤਿੰਨ ਪਿੰਡਾਂ 'ਚ ਕੋਹਰਾਮ ਮਚ ਗਿਆ। ਹੁਣ ਤੱਕ ਟਰੈਕਟਰ ਦੇ ਡਰਾਈਵਰ ਸਮੇਤ ਚਾਰ ਦੀ ਮੌਤ ਹੋ ਚੁੱਕੀ ਹੈ, ਇੱਕ ਦੀ ਹਾਲਤ ਬਹੁਤ ਹੀ ਗੰਭੀਰ ਹੈ। ਸਾਡੇ ਨਾਲ ਨੇ ਐਸਐਚਓ ਸੇਖਵਾਂ ਰਜਵੰਤ ਕੌਰ ਜੀ। ਰਜਵੰਤ ਜੀ, ਜਿਹੜੇ ਰਾਤੀ ਮੰਦਭਾਗੀ ਘਟਨਾ ਵਾਪਰੀ, ਐਕਸੀਡੈਂਟ ਤੁਹਾਡੇ ਏਰੀਏ 'ਚ, ਸਾਰੀ ਘਟਨਾ ਦੇ ਬਾਰੇ ਜਾਣਕਾਰੀ ਦਿਓ।
ਅਮ ਸਰ, ਰਾਤੀ ਸਾਨੂੰ ਇੱਕ ਇੱਕ ਸੌ ਬਾਰਾਂ ਤੋਂ ਕਾਲ ਆਈ ਸੀ। ਇੱਕ ਸੌ ਬਾਰਾਂ ਤੋਂ ਕਾਲ ਆਈ ਸੀ ਵੀ ਆਪਣੇ ਇੱਥੇ ਸ਼ੇਖਵਾਂ ਅੱਡੇ 'ਚ ਕੋਈ ਐਕਸੀਡੈਂਟ ਹੋ ਗਿਆ ਜੀ। ਤੇ ਅਸੀਂ ਇਮੀਡੀਏਟਲੀ ਉੱਥੇ ਪਹੁੰਚੇ। ਉੱਥੇ ਪਹੁੰਚ ਕੇ ਦੇਖਿਆ ਕਿ ਇੱਕ ਟਰੈਕਟਰ ਸੀ ਜੋ ਸੜਕ ਤੇ ਖੜਾ ਸੀ, ਉਹਦੇ ਨਾਲ ਗੱਡੀ ਟਕਰਾਉਣ, ਜਿਹੜੀ ਬਟਾਲੇ ਤੋਂ ਆ ਰਹੀ ਸੀ ਗੱਡੀ ਟਕਰਾ ਕੇ ਜਿਹੜੀ ਬਿਲਕੁਲ ਡੈਮੇਜ ਹੋ ਚੁੱਕੀ ਸੀ, ਉਹ ਗੱਡੀ ਉਹਦੇ ਨਾਲ ਟਕਰਾ ਕੇ ਇੱਕ ਹੋਰ ਆਈ ਟਵੰਟੀ ਅੱਗੋਂ ਗੱਡੀ ਆ ਰਹੀ ਸੀ ਕਾਹਨੂੰਵਾਨ ਤੋਂ, ਉਹਦੇ ਵਿੱਚ ਜਾ ਵੱਜ ਗਈ ਤੇ ਜਿਹਦੇ ਵਿੱਚ ਕਾਫੀ ਨੁਕਸਾਨ ਹੋਇਆ ਤੇ ਦੋ ਜਣਿਆਂ ਦੀ ਉੱਥੇ ਹੀ ਡੈਥ ਹੋ ਗਈ ਸੀ ਤੇ ਦੋ ਜ਼ਿਆਦਾ ਕ੍ਰਿਟੀਕਲ ਸੀ ਤੇ ਜਿਹੜੇ ਟਰੈਕਟਰ ਸੀ ਟਰੈਕਟਰ ਤੇ ਸੀ ਉਹਦੀ ਵੀ ਇੱਕ ਦੀ ਡੈਥ ਹੋ ਗਈ ਤੇ ਇੱਕ ਦੀ ਲੱਤ ਕੱਟੀ ਗਈ ਸੀ ਜੀ।
ਟੋਟਲ ਹੁਣ ਤੱਕ ਕਿੰਨੀ ਕੈਜੁਅਲਟੀਜ਼ ਹੋਈਆਂ ਮੈਮ?
ਅਹ ਚਾਹੇ ਹੁਣ ਤੀਕਰ ਚਾਰ ਦੀ ਡੈਥ ਹੋ ਗਈ ਹੈ ਜੀ।
ਇਹਦੇ ਵਿੱਚ ਇੱਕ ਅ, ਦੋ ਸਾਂਢੂ ਨੇ ਜੀ ਆਪਸ ਦੇ ਵਿੱਚ ਜਿਨ੍ਹਾਂ ਦੀ?
ਜੀ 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 ਜੀ।
ਜੀ ਮੈਮ, ਇਹਨਾਂ ਦੇ ਬਾਰੇ ਦੱਸਿਓ, ਇਹ ਅਮਰੀਕਾ ਦੇ ਵਿੱਚ ਇਹਨਾਂ ਨੇ ਅੱਜ ਜਾਣਾ ਸੀ, ਕੀ ਸੀ ਉਹ ਸਾਰਾ ਵਾਕਿਆ ਦੱਸ ਦਿਓ।
ਇਹ ਸਾਨੂੰ ਬਸ ਇੰਨਾ ਪਤਾ ਲੱਗਾ ਸੀ ਵੀ ਅੱਜ ਇਹਨਾਂ ਦੀ ਫਲਾਈਟ ਹੈਗੀ ਨੇ ਅਮਰੀਕਾ ਦੀ, ਸੁਰਜੀਤ ਸਿੰਘ ਉਹਨਾਂ ਦੀ।
ਇੱਥੇ ਜੋ ਅ, ਘਟਨਾ ਵਾਪਰਦੀ ਕਿੰਨੇ ਕੁ ਸਮਾਂ ਸੀ ਉਦੋਂ ਅੰਦਾਜ਼ਨ?
ਅੰਦਾਜ਼ਾ ਨੌਂ ਤੋਂ ਨੌਂ ਤੀਹ ਸਮਥਿੰਗ, ਦਸ ਦੇ ਵਿੱਚ ਵਿੱਚ।
ਜੀ। ਤੇ ਸਵਿਫਟ 'ਚ ਕਿੰਨੇ ਸਵਾਰ ਸੀਗੇ ਜੀ ਜਿਹਨਾਂ ਨੂੰ ਸੱਟਾਂ?
ਚਾਰ।
ਤੇ ਚਾਰਾਂ ਦੇ ਵਿੱਚੋਂ ਕਿੰਨੇ ਬਚ ਗਏ ਨੇ?
ਇੱਕ ਬੱਚਾ ਜੀ।
ਬਾਕੀ ਤਿੰਨਾਂ ਦੀ ਡੈਥ ਹੋਈ ਹੈ?
ਜੀ ਜੀ।
ਸੋ ਮੈਂ ਅਗਲੀ ਕਾਰਵਾਈ ਕੀ ਕਰ ਰਹੇ ਹੋ?
ਅਗਲੀ ਕਾਰਵਾਈ ਹੁਣ ਅਸੀਂ ਆਪਣੀ ਕਰ ਰਹੇ ਹਾਂ। ਹੁਣ ਅਸੀਂ ਜਾ ਕੇ ਉਹਨਾਂ ਡਾਕਟਰ ਤੋਂ ਪੋਸਟਮਾਰਟਮ ਕਰਾਵਾਂਗੇ। ਡੈੱਡ ਹਾਊਸ 'ਚ ਰੱਖੀਆਂ ਬੋਡੀਆਂ।
ਜੀ।
ਪੋਸਟਮਾਰਟਮ ਕਰਵਾ ਕੇ ਫਿਰ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਾਡੇ ਨਾਲ ਨੇ ਸਰਪੰਚ ਮਲਕੀਤ ਸਿੰਘ, ਪਿੰਡ ਕੋਟਬੁੱਢਾ। ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਹੀ ਇਹ ਦੋ ਜਵਾਈ ਸੀ, ਯਾਨੀ ਕਿ ਇੱਥੇ ਤੁਹਾਡੇ ਪਿੰਡ ਹੀ ਵਿਆਹੇ ਹੋਏ ਸੀ। ਇਹ ਘਟਨਾ ਸਾਰੀ ਕੀ ਵਾਪਰੀ ਹੈ ਜੀ, ਦੱਸਿਓ ਜਰਾ।
ਉੱਥੇ ਟਰਾਲੀ ਸੀਗੀ ਆਪਣੀ ਗੱਠਾਂ ਵਾਲੀ ਟਰਾਲੀ, ਟਰੈਕਟਰ ਸੀਗਾ, ਉਹ ਸੜਕ ਚੜਾਉਂਦੇ ਸੀਗੇ ਤਾਂ ਉਸ ਵਿੱਚ ਗੱਡੀ ਦੀ ਫੇਟ ਵੱਜਣ ਦੇ ਨਾਲ ਗੱਡੀ ਜਿਹੜੀ ਆ ਅੱਗੇ ਜਾ ਕੇ ਆਈ ਟਵੰਟੀ 'ਚ ਟਕਰਾਈ ਆ ਤੇ ਫਿਰ ਉਸ ਤੋਂ ਬਾਅਦ ਰੁੱਖ 'ਚ ਜਾ ਕੇ ਗੱਡੀ ਵੱਜ ਚੁੱਕੀ ਹੈ। ਟਰੈਕਟਰ ਚਾਲਕ ਦੀ ਵੀ ਜਿਹੜੀ ਆ ਉਹ ਮੌਤ ਹੋ ਗਈ ਸੀਗੀ ਤੇ ਗੱਡੀ 'ਚ ਚਾਰ ਜਾਣੇ ਸੀ, ਉਹਨਾਂ 'ਚੋਂ ਤਿੰਨ ਦੀ ਤਾਂ ਮੌਤ ਹੋ ਚੁੱਕੀ ਹੈ ਤੇ ਇੱਕ ਮੁੰਡੇ ਦੀ ਹਾਲਤ ਜਿਹੜੀ ਉਹ ਕਾਫੀ ਸੀਰੀਅਸ ਆ ਜੀ।
ਤੇ ਇਹ ਜਿਹੜੇ ਮਰਨ ਵਾਲੇ ਸੀ ਤਿੰਨਾਂ ਦੇ ਵਿੱਚੋਂ ਦੋ, ਆਪਸ ਦੇ ਵਿੱਚ ਕੀ ਰਿਸ਼ਤਾ ਸੀ ਇਹਨਾਂ ਦਾ, ਸਾਰਾ ਦੱਸ ਦਿਓ।
ਹਾਂਜੀ, ਇਹ ਸਾਡੇ ਪਿੰਡ ਦੇ ਸੀ, ਜਵਾਈ ਆ ਜੀ ਦੋਵੇਂ, ਇੱਕ ਮਿਸ਼ਰਪੁਰੇ ਤੋਂ ਸੀਗੇ, ਇੱਕ ਪੰਜ ਗਰਾਈਆਂ ਤੋਂ ਸੀ।
ਜੀ।
ਹਾਂਜੀ, ਤੇ ਮਿਸ਼ਰਪੁਰੇ ਵਾਲੇ ਕਾਫੀ ਲੰਮੇ ਸਮੇਂ ਦਸ ਪੰਦਰਾਂ ਸਾਲ ਤੋਂ ਬਾਅਦ ਚ ਮੇਰੇ ਖਿਆਲ ਅਮਰੀਕਾ ਤੋਂ ਆਏ ਸੀ। ਤੇ ਸਾਡੇ ਪਿੰਡ ਜੀ ਵਿਆਹ ਸੀਗਾ ਇਹਨਾਂ ਦੇ ਸਾਲੇ ਦਾ, ਤੇ ਉਹਦੇ ਕਰਕੇ ਅਮਰੀਕਾ ਤੋਂ ਆਏ ਸੀਗੇ ਦੋਵੇਂ ਪਰਿਵਾਰ। ਅੱਜ ਜਾ ਰਹੇ ਸੀ ਅਮਰੀਕਾ ਵਾਪਸ, ਇੱਕ ਇੱਕ ਪਰਿਵਾਰ ਇਹਨਾਂ 'ਚ ਵਾਪਸ ਜਾ ਰਿਹਾ ਸੀ ਅਮਰੀਕਾ। ਹਾਂਜੀ, ਇਹ ਮਿਸ਼ਰਪੁਰੇ ਵਾਲੇ ਜਿਹੜੇ ਸੀਗੇ।
ਕਿਹੜਾ ਪਰਿਵਾਰ ਜਾ ਰਿਹਾ ਸੀ ਵਾਪਸ?